ਜੀ ਨਹੀਂ ਲੱਗਦਾ ਮੇਰਾ ਤਾਂ, ਬੇਬੇ ਨੂੰ ਤਾਂ 4 ਦਿਨ ਹੋ ਗਏ। ਨਾ ਪੁੱਤ ਮਿੱਟੀ ਪਾ ਉੱਤੇ, ਉਰੇ ਆ, ਉਹ ਉਧਰ ਖੇਡ। ਕੀ ਕਰਾਂ, ਥੱਲੇ ਉਦੋਂ ਨਹੀਂ ਜਾ ਕੇ ਆਉਂਦੀ, ਮੈਨੂੰ ਕੋਠੇ ਤੇ ਬਹਿ ਗਈ ਆ ਕੇ। 4 ਦਿਨ ਹੋ ਗਏ ਬੇਬੇ ਨੂੰ ਗਈ ਨੂੰ, ਮੇਰਾ ਤਾਂ ਫਿਕਰ ਹੀ ਹੈ ਨਹੀਂ ਉਹਨੂੰ। ਬਸ ਉੱਥੇ ਬੈਠੀ ਹੈ ਧੀ ਕੋਲੇ। ਉਹਨੂੰ ਆਏਂ ਨਹੀਂ ਪਤਾ ਵੀ ਚਲ ਉਹ ਵੀ ਇਕੱਲੀ ਹੈ ਘਰੇ ਹਨਾ, ਕਿਹਦੇ ਨਾਲ ਗੱਲਾਂ ਬਾਤਾਂ ਕਰੂਗੀ, ਕਿਸੇ ਨਾਲ ਆਉਣੀ ਨਹੀਂ ਜਾਣੀ ਨਹੀਂ ਹੈਗੀ। ਖੇਤਾਂ ਵਿੱਚ ਬੈਠੇ ਆ। ਉਹੀ ਤਾਂ ਗੱਲ ਹੈ, ਬੇਬੇ ਨੂੰ ਭੋਰਾ ਹੀ ਫਿਕਰ ਹੈ ਨਹੀਂਗਾ ਮੇਰਾ ਤਾਂ। ਚਿੱਤ ਨਹੀਂ ਲੱਗਦਾ ਮੇਰਾ ਤਾਂ ਜਮੀ। ਕਾਹਦੀ ਗੱਲ ਆ। ਗੁਆਂਢੀਆਂ ਦੇ ਘਰੇ ਜਾ ਕੇ ਆਉਣੀ ਆ। ਅੱਗੇ ਆ ਜਾਂਦੀ ਹੁੰਦੀ ਆ ਚਾਚੀ, ਅੱਜ ਤਾਂ ਉਹ ਵੀ ਨਹੀਂ ਆਈ, ਕਈ ਦਿਨ ਹੋ ਗਏ, ਵੀ ਚੱਲ ਭੋਰਾ ਚਿੱਤ ਹੀ ਲੱਗ ਜਾਵੇ। ਚੱਲ ਵੇ ਮਣਾ, ਕੋਈ ਕੰਮ ਧੰਦਾ ਕਰਾਂ ਥੱਲੇ ਜਾ ਕੇ, ਕਿੰਨਾ ਕੁ ਚਿਰ ਉੱਤੇ ਖੜੀ ਰਹੂੰਗੀ ਮੂੰਹ ਚੱਕ ਕੇ। ਵੇਹਣੀ ਆ, ਕੀ ਪਤਾ ਅੱਜ ਬੇਬੇ ਆ ਹੀ ਜਾਵੇ। ਵੈਸੇ ਤਾਂ ਮੈਂ ਕੀਤਾ ਸੀਗਾ ਫੋਨ ਦੁਪਹਿਰੇ ਜੇ, ਆਂਦੀ ਸੀ ਮੈਂ ਤੁਰਦੀ ਆ ਕਿ ਆਉਂਦੀ ਹੋਣੀ ਆ ਅੱਜ ਤਾਂ। ਚੱਲ ਬੇਬੇ ਆ ਗਈ ਤਾਂ ਮੈਨੂੰ ਵਿਆਹ ਤੇ ਜਾਣਾ ਸੌਖਾ ਹੋ ਜਾਊਗਾ, ਪਸ਼ੂ ਡੰਗਰ ਸਾਂਭ ਲੂਗੀ ਮਗਰੋਂ। ਨਹੀਂ ਤਾਂ ਮੈਨੂੰ ਐਂ ਫਿਕਰ ਲੱਗਿਆ ਸੀ ਬੇਬੇ ਉੱਥੇ ਬੈਠੀ ਆ ਤੇ ਮੈਂ ਵਿਆਹ ਤੇ ਕਿਹਨੂੰ ਛੱਡ ਕੇ ਘਰੇ ਜਾਊਂਗੀ। ਚੱਲ ਠੀਕ ਹੋਵੇ ਮੇਰੀ ਨਨਾਣ ਤਾਂ, ਫੇਰ ਹੀ ਬੇਬੇ ਆਊਗੀ। ਬਸ ਤਾਂ ਆਉਂਦੀ ਹੋਣੀ ਆ, ਲਾ ਕੇ ਫੋਨ ਪੁੱਛਦੀ ਆ ਥੱਲੇ ਜਾ ਕੇ। ਪੁੱਤ ਨਾ ਮਿੱਟੀ 'ਚ ਹੱਥ ਮਾਰ। ਏ, ਪੂਰਾ ਨੀ ਚਿੱਤ ਲੱਗਦਾ, ਸਹੀ ਗੱਲ ਆ ਕੱਲਿਆਂ ਦਾ ਤਾਂ। ਅੱਗੇ ਵੀ 25 ਗੇੜੇ ਮਾਰਦਾ ਘਰੇ ਆਥਣ ਨੂੰ, ਅੱਜ ਇਹ ਵੀ ਨੀ ਆਇਆ, 2 ਦਿਨ ਹੋ ਗਏ ਘਰੇ ਟਾਈਮ ਨਾਲ। ਲੈ ਉਹ ਆ ਗਿਆ ਮੈਨੂੰ ਲੱਗਦਾ, ਹੁਣ ਕਹਿਣੀ ਉੱਤੇ ਹੀ ਆ ਜਾ। ਲੈ, ਤੇਰੀ ਐਡੀ ਲੰਬੀ ਉਮਰ, ਆ ਜਾ ਤਾਂ ਹੀ ਚੜ੍ਹਿਆ। ਮੇਰਾ ਤਾਂ ਚਿੱਤ ਨਹੀਂ ਸੀ ਲੱਗਦਾ, ਮੈਂ ਤਾਂ ਚੜ੍ਹ ਗਈ। ਹੋਰ ਆ ਜਾ ਤਾਂ ਹੀ।
ਆ ਗਿਆ, ਆ ਗਿਆ।
ਪਾਪਾ ਨੂੰ ਕਹਿ ਤਾਂ ਹੀ ਆ ਜਾ, ਸਕੂਟਰੀ ਠੱਲ ਕੇ ਇੱਥੇ ਬਹਿਣੇ।
ਆ ਗਿਆ ਪੁੱਤ।
ਚਲ ਆਉਂਦਾ ਪੁੱਤ ਪਾਪਾ। ਲੈ ਤੂੰ ਤਾਂ ਮੇਰੀ ਸਾਰੀ ਕੁਰਸੀ ਮਿੱਟੀ ਨਾਲ ਭਰਤੀ ਪੁੱਤ, ਮੈਂ ਬਹੂੰ ਕਿੱਥੇ? ਆ ਜਾਓ, ਆ ਜਾਓ, ਆ ਜਾਓ।
ਆ ਗਿਆ, ਮੈਂ ਤਾਂ ਕੁਰਸੀ ਵੀ ਹਾਲੇ ਚੱਕ ਕੇ ਲਿਆਇਆ।
ਚੰਗਾ ਹੋ ਗਿਆ, ਨਹੀਂ ਤਾਂ ਮੈਨੂੰ ਥੱਲੇ ਆਉਣਾ ਪੈਣਾ ਸੀ। ਮੈਂ ਤਾਂ ਅੱਗੇ ਕਹੀ ਜਾਂਦੀ ਆ, ਮੈਂ ਕਿਹਾ 3 ਦਿਨ ਹੋ ਗਏ ਬੇਬੇ ਹੈ ਨੀ ਗੀ ਘਰੇ, ਤਾਂ ਆਪ ਵੀ ਨੀ ਗੇੜਾ ਮਾਰਿਆ, ਵੀ ਕੱਲੀ ਆ ਘਰੇ, ਉਹਦਾ ਜੀ ਨੀ ਲੱਗਦਾ ਹੋਣਾ।
ਕੱਲੀ ਕਿੱਥੇ, ਮੁੰਡਾ ਹੈ ਨੀ ਗਾ?
ਮੁੰਡਾ ਤਾਂ ਕਮਲ ਲਾਉਂਦਾ ਮੈਨੂੰ ਵਾਧੂ।
ਮਿੱਟੀ ਲੱਗੀ ਹੈ, ਚੱਲ ਉਹ ਰੱਖ।
ਲੈ ਉਹਨੇ ਹੋਰ ਰੱਖਤੀ ਤੇ ਮਿੱਟੀ।
ਚੱਲ ਕੋਈ ਨੀ। ਸਾਰੇ ਪਤਾ ਜਾ ਬਹਿ ਉੱਥੇ ਦੀ ਬਹਿ।
ਓਏ ਵੇ ਅੰਨਿਆ, ਹੁਣੇ ਮੈਨੂੰ ਡੇਗ ਦੇਣਾ ਸੀ। ਖਾ ਲੈਂਦਾ ਹੱਥ ਨੇ ਪੱਕੀਆਂ ਰੋਟੀਆਂ।
ਪੱਕੀਆਂ ਹੀ ਖਾਣੀਆਂ ਸੀ।
ਮੈਂ ਤਾਂ ਨਹੀਂ ਨਾ ਪਕਾ ਕੇ ਦੇਣੀਆਂ ਸੀ, ਡੇਗ ਕੇ ਹੁਣੇ ਮੈਨੂੰ ਢੂਈ ਹਿਲਾ ਦੇਣੀ ਸੀ ਮੇਰੀ।
ਡਿੱਗੀ ਤਾਂ ਨਹੀਂ?
ਡਿੱਗੀ ਤਾਂ ਨਹੀਂ, ਉਹ ਤਾਂ ਮੈਂ ਆਪ ਦੀ ਵਜ੍ਹਾ ਨਾਲ ਹੀ ਬਚ ਗਈ, ਆਪਦੀ ਹਿੰਮਤ ਨਾਲ।
ਦੁਬਾਰਾ ਉੱਠ ਕੇ
ਤੂੰ ਤਾਂ ਕਸਰ ਨਹੀਂ ਛੱਡੀ ਸੀ ਨਾ ਡੇਗਣ ਵਾਲੀ।
ਦੁਬਾਰਾ ਉੱਠ ਕੇ ਬਹਿ।
ਚੱਲ ਛੱਡ, ਤੂੰ ਹੋਰ ਸੁਣਾ, ਕਿਵੇਂ ਸੀ ਅੱਜ ਕੰਮ ਕਾਰ ਤੇਰਾ?
ਕੰਮ ਕਾਰ ਵਧੀਆ ਚੱਲੀ ਜਾਂਦਾ।
ਚੱਲ, ਅੱਜ ਹੋਈ ਕੋਈ ਸੇਲ?
ਗੱਡੀਆਂ ਕੋਈ ਲੈਂਦਾ ਨਹੀਂ, ਪੈਸੇ ਕੋਈ ਦਿੰਦਾ ਨਹੀਂ।
ਲੈ ਦੱਸ, ਗੱਡੀਆਂ ਵਿਕਣਗੀਆਂ ਤਾਂ ਪੈਸੇ ਆਉਣਗੇ।
ਤੇ ਫੇਰ?
ਕਿਉਂ ਲੈਂਦਾ ਕਿਉਂ ਨਹੀਂ, ਕੀ ਹੋ ਗਿਆ?
ਆਉਂਦਾ ਹੀ ਨਹੀਂ ਕੋਈ, ਬਹਿ ਬੂ ਕੇ ਮੁੜ ਆਈਦਾ।
ਬਹਿਣਾ ਤਾਂ ਫਿਰ ਹੈਗਾ ਹੀ ਆ।
ਜਿਨ੍ਹਾਂ ਦੇ ਲੈਣੇ ਆ ਉਹ ਪੈਸੇ ਨਹੀਂ ਦਿੰਦੇ, ਜਿਨ੍ਹਾਂ ਦੇ ਦੇਣੇ ਆ ਉਹ ਗੇੜੇ ਮਾਰਦੇ ਆ।
ਲੈ ਦੱਸ, ਜਦੋਂ ਆਪਾਂ ਨੂੰ ਨਹੀਂ ਲੈਣੇ ਕੋਈ ਦਿੰਦਾ ਤੇ ਆਪਾਂ ਕਿਸੇ ਦੇ ਕਿੱਥੋਂ ਦੇ ਦਈਏ? ਜੇ ਆਪਾਂ ਨੂੰ ਗਾਂਹ ਤੋਂ ਮਿਲਣਗੇ ਤਾਂ ਆਪਾਂ ਕਿਸੇ ਦੇ ਮੋੜਾਂਗੇ।
ਉਹੀ ਤਾਂ ਚੱਕਰ ਆ ਨਾ।
ਸੱਚ ਮੇਰੀ ਗੱਲ ਸੁਣ। ਬੇਬੇ ਨੂੰ ਪੁੱਛੀਂ ਮਾੜਾ ਜਿਹਾ ਫੋਨ ਲਾ ਕੇ ਕਿੱਥੇ ਕੁ ਜੇ ਆ ਗਈ, ਬੇਬੇ ਆਂਹਦੀ ਸੀ ਮੈਂ ਆ ਜਾਊਂਗੀ ਅੱਜ।
ਬੇਬੇ ਕਹਿੰਦੀ ਮੈਂ ਨਹੀਂ ਆਉਣਾ ਅੱਜ।
ਹਾਏ, ਐ ਨਾ ਆਖ, ਮੈਂ ਵਿਆਹ ਤੇ ਜਾਣਾ।
ਨਹੀਂ, ਉਹ ਤਾਂ ਕਹਿੰਦੇ ਮੇਰੇ ਨਾਲ ਲੜਦੀ ਰਹਿੰਦੀ, ਹੁਣ ਕੀ ਕਰਨਾ ਉਹਨੇ ਆ ਕੇ।
ਮੈਂ ਤਾਂ ਕੋਈ ਨਹੀਂ ਲੜਦੀ ਬੇਬੇ ਨਾਲ, ਮੈਂ ਕਦੋਂ ਲੜਦੀ ਹਾਂ?
ਲੜਦੀ ਕਿਉਂ ਨਹੀਂ?
ਬੇਬੇ ਬਿਨਾਂ ਤਾਂ ਮੈਨੂੰ ਕੁਛ ਵੀ ਨਹੀਂ ਚੰਗਾ ਲੱਗਦਾ। ਹੋ ਨਹੀਂ ਤੁਰੀ ਆਉਂਦੀ ਭਲਾ?
ਗੱਡੀ?
ਨਹੀਂ ਬੇਬੇ, ਉਹ ਆਟੋ ਆਈ ਜਾਂਦਾ ਮੈਨੂੰ ਲੱਗਦਾ, ਉਹ ਆਟੋ 'ਚ ਬੇਬੇ ਹੋਣੀ ਆ। ਊਂ ਏਦੂੰ ਗੱਲੋਂ ਕੋਠੇ ਤੇ ਬੈਠਿਆਂ ਨੂੰ ਸਾਰਾ ਕੁਛ ਦੀਂਹਦਾ ਹਨਾ ਭਲਾ, ਦੂਰ ਤੀਕਰ ਜੋ ਮਰਜ਼ੀ
ਮੈਨੂੰ ਤਿੱਖੀਆਂ ਮਿਰਚਾਂ ਖਾਣ ਲੱਗ ਗਈ, ਨਿਗਾਹ ਵੱਧ ਗਈ ਤੇਰੀ।
ਤੇ ਹੋਰ ਬੇਬੇ ਆ?
ਹਾਂ, ਬੇਬੇ ਹੀ ਆ।
ਚੱਲ ਚੰਗਾ ਹੋ ਗਿਆ, ਵਧੀਆ ਹੋ ਗਿਆ, ਆ ਗਈ।
ਮੈਂ ਤਾਂ ਕਿਹਾ ਸੀ ਰਹਿ 10 ਦਿਨ ਵਧੀਆ।
ਕਿਉਂ, ਤੂੰ ਕਾਹਤੋਂ ਕਿਹਾ?
ਪਤਾ ਲੱਗਦਾ ਤੈਨੂੰ।
ਪਤਾ ਲੱਗਦਾ ਤੈਨੂੰ, ਕਿਉਂ ਮੈਨੂੰ ਕੀ ਪਤਾ ਲੱਗਣਾ ਸੀ?
ਲੈ, ਹੁਣ ਫੇਰ ਕਾਹਤੋਂ ਕਹਿੰਦੇ ਹਾਏ ਬੇਬੇ ਨਹੀਂ ਆਈ, ਹਾਏ ਬੇਬੇ।
ਹਾਏ ਬੇਬੇ ਨਹੀਂ, ਹਾਏ ਬੇਬੇ ਨਹੀਂ। ਮੈਂ ਤਾਂ ਤਾਂ ਆਣੀ ਆ, ਮੈਂ ਵਿਆਹ ਤੇ ਜਾਣਾ ਤੇ ਘਰੇ ਕੌਣ ਸਾਂਭੂਗਾ ਘਰ ਨੂੰ?
ਅੱਛਾ।
ਤੇ ਮੈਨੂੰ ਕੀ, ਮੈਂ ਤਾਂ ਜਿੰਦਰੇ ਲਾ ਕੇ ਉੱਠ ਜੂ।
ਤੇ ਪਸ਼ੂਆਂ ਨੂੰ?
ਪਸ਼ੂਆਂ ਨੂੰ ਆਪੇ ਜਿਹੜਾ ਤਾਂ ਦਿਹਾੜੀਆ ਲੱਗਿਆ, ਆਪੇ ਪਸ਼ੂਆਂ ਨੂੰ ਪੱਠੇ ਪਾਊਗਾ।
ਦਿਹਾੜੀਆ ਤਾਂ ਕੋਈ ਨਹੀਂ ਪਾਉਂਦਾ ਅਗਲਾ।
ਪਾਉਂਦਾ ਕਿਉਂ ਨਹੀਂ, ਦੇ ਦੂੰਗੀ ਉਹਨੂੰ 500, ਤਿੰਨ ਦਿਨ ਰੋਟੀ ਘਰੋਂ ਖਾ ਲਈਂ। ਮੈਂ ਤਾਂ ਜਾ ਹੀ ਵੜਨਾ ਸੀ ਵਿਆਹ ਤੋਂ, ਤਾਂ ਮੈਨੂੰ ਨਹੀਂ ਕੋਈ ਵੀ ਰੋਕ ਸਕਦਾ ਤੇ ਨਾ ਮੈਂ ਰੁਕਾਂ, ਸਿੱਧੀ ਜਿਹੀ ਗੱਲ ਆ।
ਵਿਆਹ ਤੋਂ ਤਾਂ ਕਿਉਂ ਨਹੀਂ ਰੁਕਦੀ ਤੂੰ, ਭੱਜ ਕੇ ਰੁਕੇਂਗੀ।
ਕਿਉਂ, ਤੂੰ ਕਿਵੇਂ ਰੋਕੇਂਗਾ ਮੈਨੂੰ ਵਿਆਹ ਤੋਂ?
ਉੱਠ ਕੇ ਬਹਿ ਪਹਿਲਾਂ।
ਉੱਠ ਕੇ ਬਹਿ। ਹੁਣ ਤੂੰ ਲੜਨ ਆਇਆ? ਪਹਿਲਾਂ ਐਂ ਦੱਸ, ਚਾਹ ਪੀਣਾ ਕਿ ਪਾਣੀ ਧਾਣੀ? ਰੋਟੀ ਟੁੱਕ ਖਾਧਾ ਤੜਕੇ ਦਾ?
ਰੋਟੀ ਕਿੰਨੇ ਖਵਾ?
ਤੇ ਜਿਹੜੀ ਨਾਲ ਭੇਜੀ ਸੀ ਟਿਫਨ ਚ ਪਾ ਕੇ ਉਹ?
ਮੇਰੇ ਨਾਲ ਕੌਣ ਭੇਜੀ ਸੀ? ਮੈਂ ਕੱਲਾ ਗਿਆ ਸੀ।
ਰੋਟੀ ਮੈਂ ਨਹੀਂ ਭੇਜੀ ਤੈਨੂੰ?
ਅੱਛਾ, ਮੈਂ ਇਹ ਢੋਰੀ ਭੇਜੀ ਨਾਲ।
ਹੋਰ ਕਿੰਨੀ ਕੁ ਚਾਹੀਦੀ ਆ ਤੈਨੂੰ?
ਹਾਏ, ਕਿੰਨੇ ਕੁ ਹੋ ਗਏ?
ਇੱਕ ਥੋੜੀ ਆ ਜਿਹੜੀ ਤੈਨੂੰ ਦੇ ਤੇ ਮੇਰੀ ਕਿਸਮਤ ਫੁੱਟੀ ਸੀ ਜਿਹੜੀ ਤੇਰੇ ਪੱਲੇ ਪੈ ਗਈ।
ਕਿਹਾ ਹੋਣਾ ਵੀ ਨਾਲ। ਹਾਏ ਹਾਏ ਹਾਏ। ਸਾਡੀ ਕਿਸਮਤ ਚੰਗੀ ਹੈ ਜਿਹੜੀ ਤੂੰ ਸਾਡੇ
ਹਾਏ, ਮੁੰਡਾ ਨਾ ਡਿੱਗ ਪਏ।
ਮੁੰਡਾ ਨਹੀਂ।
ਚੱਲ ਚੱਲ ਕੇ ਥੱਲੇ, ਉਹ ਆ ਗਈ ਬੇਬੇ।
ਚੱਲ ਪਹੁੰਚ ਮੈਂ ਥੱਲੇ।
ਚੱਲ ਆ ਜਾ, ਮੈਂ ਜਾਨੀ ਆ, ਚੰਗਾ।
ਜੂਸ ਜਾਸ ਬਣਾ ਯਾਰ।
ਕਾਹਦਾ ਪੀਣਾ?
ਸ਼ੇਕ ਪੀਣਾ ਕਿ ਜੂਸ ਪੀਣਾ, ਹੁਣ ਦੱਸ ਵੀ ਦੇ।
ਜੂਸ ਹੀ ਪੀਣਾ।
ਗਾਜਰਾਂ ਦਾ ਤੇ ਕਿੰਨੂਆਂ ਦਾ ਕੱਢਾਂ?
ਹੋਰ।
ਚੱਲ ਜੂਸ ਪੀ ਲਈ, ਮੈਂ ਬਣਾਉਣੀ ਆ ਚੱਲ ਕੇ। ਚਾਹ ਨੀ ਪੀਣੀ?
ਚਾਹ ਰਹਿਣ ਦੇ, ਅੱਜ ਧੁੱਪ ਵਾਹਵਾ ਗਰਮੀ ਜਿਹੀ ਸੀ ਨਾ।
ਚੱਲ ਜੂਸ ਬਣਾਉਣੀ ਆ ਮੈਂ ਚੱਲ ਕੇ, ਨਾਲੇ ਬੇਬੇ ਪੀ ਲੂਗੀ ਘੁੱਟ, ਆਈ ਜਾਂਦੀ, ਹੋ ਆ ਗਈ।
ਚੱਲ ਬਣਾ ਫਿਰ।
ਚੰਗਾ, ਆ ਜਾ ਤੂੰ।
ਬੇਬੇ ਨੂੰ ਲੈ ਆ ਅੰਦਰ ਝੋਲਾ ਫੜ ਕੇ।
ਚੰਗਾ। ਹਾਏ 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 ਪੁੱਤ, ਇੱਧਰ ਆ ਜਾ। ਹਾਏ ਪੁੱਤ ਦਾਦੀ, ਲੈ ਝੋਲਾ ਫੜ ਕੇ ਲਿਆਈਏ ਆਪਾਂ। ਹੋਰ ਮੈਂ ਤਾਂ ਆਪ ਉਹ ਜਵਾਕ ਉਹ ਉਧਰੇ ਪਏ ਸੀ। ਮੈਂ ਵੇਖ ਲਿਆ ਸੀ ਤੈਨੂੰ ਹੋਰ ਰਿਕਸ਼ੇ ਤੇ ਆਉਂਦੀ ਨੂੰ।
ਅੱਛਾ।
ਆਟੋ ਤੇ ਹੋਰ।
ਹੋਰ?
ਕੋਠੇ ਤੇ ਬੈਠੀ ਸਾਂ।
ਠੀਕ ਠਾਕ ਹੈ?
ਹਾਂ ਬੇਬੇ, ਤੂੰ ਦੱਸ, ਮੈਂ ਤਾਂ ਉਧਰ ਹੀ ਪਈ ਸੀ, ਮੇਰਾ ਤਾਂ ਜੀ ਨਹੀਂ ਲੱਗਿਆ। ਹੋਰ?
ਤੂੰ ਠੀਕ ਆ ਭਾਈ?
ਤੇ ਕਿਵੇਂ ਸੀ?
ਹਾਂ, ਠੀਕ ਠਾਕ ਆ। ਹਾਂ।
ਅੱਛਾ।
ਸਾਰੇ ਠੀਕ ਸੀਗੇ ਤੇ ਮੈਨੂੰ ਆਉਣ ਨਹੀਂ ਸੀ ਦਿੰਦੇ।
ਅੱਛਾ।
ਹੋਰ ਆਵਾਂ ਸੀ ਰਹਿ 10 ਦਿਨ।
ਆਖ 4 ਦਿਨ ਤਾਂ ਅੱਗੇ ਹੋ ਗਏ ਆਈ ਨੂੰ।
ਤੇ ਮੈਂ ਆਖਿਆ ਤੈਨੂੰ ਪਤਾ ਤਾਂ ਲੱਗੀ ਜਾਂਦਾ, ਫੋਨ ਤੇ ਫੋਨ ਆਈ ਜਾਂਦਾ, ਜਵਾਕਾਂ ਨੇ ਵੀ ਜੀ ਲਾਇਆ ਗਾ।
ਤੇ ਹੋਰ ਕਿੱਥੇ ਲਾਇਆ, ਕੁੜੀ ਨੂੰ ਬੁਖਾਰ ਹੋ ਗਿਆ ਤੇ ਰੋਵੇ, ਹਾਏ ਦਾਦੀ, ਹਾਏ ਦਾਦੀ, ਉੱਤੋਂ ਇਹ ਮੈਨੂੰ ਤੰਗ ਕਰੇ।
ਜਵਾਕਾਂ ਨੇ ਤਾਂ ਨਹੀਂ ਜੀ ਲਾਉਣਾ ਤੇ ਮੈਂ ਆਖਿਆ ਲਾਡੀ ਨੇ ਵੀ ਨਹੀਂ ਲਾਇਆ।
ਤੇ ਹੋਰ?
ਉਹ ਵੀ ਮੈਂ ਆਖਿਆ ਫੋਨ ਕਰੀ ਜਾਂਦਾ, ਆ ਜਾ ਛੇਤੀ, ਆ ਜਾ।
ਆਹੋ, ਤੇ ਮੈਨੂੰ ਆਖੀ ਜਾਵੇ ਕਿ ਤੂੰ ਕੀ ਕਰਾਉਣਾ, ਮੈਂ ਤਾਂ ਆਖਿਆ ਬੇਬੇ ਨੂੰ ਰਹਿ 10 ਦਿਨ, ਅੱਗੋਂ ਮੈਨੂੰ ਛੇੜਦਾ ਸੀ, ਕਹਿੰਦਾ ਤੂੰ
ਉਹ ਤੇਰੇ ਤਾਂ ਵੱਖਰੇ ਜਾਂਦੇ ਸੀ, ਉਹਦੇ ਵੱਖਰੇ ਜਾਂਦੇ ਸੀ।
ਆਂਦਾ ਕਿ ਤੂੰ ਲੜਦੀ ਆ ਬੇਬੇ ਨਾਲ।
ਹਾਂ। ਤੇ ਆਖ ਲੜਦੀ ਆ।
ਤੇ ਮੈਂ ਕਿਹਾ ਮੈਂ ਤਾਂ ਕੋਈ ਨਹੀਂ ਲੜਦੀ ਬੇਬੇ ਨਾਲ, ਇੰਨਾ ਕੁ ਤਾਂ ਚੱਲਦਾ ਹੀ ਰਹਿੰਦਾ ਫਿਰ ਸਾਡਾ।
ਹਾਂ।
ਤੇ ਮੈਂ ਕਿਹਾ ਮੇਰਾ ਤਾਂ ਜੀ ਨਹੀਂ ਲੱਗਦਾ ਘਰ, ਮੈਨੂੰ ਤਾਂ ਵੜ ਵੜ ਖਾਂਦਾ, ਮੈਂ ਤਾਂ ਕੋਠੇ ਤੇ ਚੜ੍ਹ ਜਾਂਦੀ।
ਮੈਂ ਤਾਂ ਆਪ ਨਹੀਂ ਜੀ ਲੱਗਿਆ ਜਾ ਕੇ, ਮੈਂ ਕਿਹਾ ਛੇਤੀ ਜਾਵਾਂ ਘਰੇ, ਛੇਤੀ ਜਾਵਾਂ, ਉਹ ਤਾਂ ਨਾ ਜਾ।
ਉਹ ਕੁੱਦੋ ਵੀ ਨਹੀਂ ਆਈ, ਕਿੰਨੇ ਦਿਨ ਹੋ ਗਏ, ਐਵੇਂ ਵੀ ਨਹੀਂ ਸੋਚਿਆ ਵੀ ਚੱਲ ਮੈਂ ਗੇੜਾ ਮਾਰ ਲਾਂ, ਕੱਲੀ ਆ।
ਹੋਰ ਜਵਾਕ ਵੀ ਆਖਣ
ਅੱਜ ਵੇਖੀਂ ਉਹ ਵੀ ਆ ਜਾਊਗੀ। ਚੱਲ ਆ ਜਾ, ਇੱਥੇ ਬਹਿਨੀ ਆ, ਇੱਥੇ ਆ ਜਾ।
ਠੀਕ ਠਾਕ ਰਹੇ ਨਾ ਜਵਾਕ?
ਹਾਂ ਬੇਬੇ, ਸਾਰੇ ਠੀਕ ਰਹੇ, ਕਿੱਥੇ ਜੀ ਨਹੀਂ ਲਾਇਆ, ਬਸ ਉਧਰੇ ਪਏ ਨੇ। ਲੈ ਬੈਠ ਤੂੰ, ਮੈਂ ਤੇਰੇ ਵਾਸਤੇ ਪਾਣੀ ਲੈ ਕੇ ਆਉਣੀ ਆ। ਇੱਥੇ ਬਹਿਨੀ ਕੁਰਸੀ ਤੇ।
ਇੱਕ ਲਾਂਘਾ ਬੰਦ ਹੋਇਆ ਪਿਆ।
ਹਾਂ, ਅੱਛਾ, ਖੁੱਲ੍ਹਾ ਨਹੀਂ ਪੁਲ ਜਾ?
ਨਾ, ਅੱਜ ਤਾਂ ਵਾਲ ਵਾਲ ਕੇ ਆਈ।
ਅੱਛਾ। ਹਾਂ, ਇੱਧਰ ਹੀ ਤੇ ਵੇਖਿਆ ਸੀ ਮੈਂ ਆਟੋ ਆਉਂਦੀ ਨੂੰ ਮਚਾਕੀ ਵਿੱਚ ਦੀ, ਮੈਂ ਕਿਹਾ
ਮਚਾਕੀ ਵਿੱਚ ਦੀ ਆਉਂਦੀਆਂ ਤੇ ਇੱਧਰੋਂ ਤਾਂ ਬੰਦ ਆ ਆਪਣਾ ਪੁਲ ਤਾਂ।
ਮੈਂ ਪਾਣੀ ਲੈ ਕੇ ਆਉਣੀ ਆ।
ਓਹੋ।
ਕੋਸਾ ਜਿਹਾ ਲਿਆਵਾਂ?
ਚੱਲ ਕੋਸਾ ਲਿਆ, ਠੰਡਾ ਲਿਆ, ਪੀਣਾ ਹੀ ਆ ਘੁੱਟ। ਓਹੋ।
ਲੈ ਬੇਬੇ, ਅੱਜ ਹੀ ਰੌਣਕ ਹੋ ਗਈ, ਘਰ ਜਾ ਵੜ ਵੜ ਖਾਈ ਜਾਂਦਾ ਸੀ ਮੈਨੂੰ ਤਾਂ ਤੇਰੇ ਬਿਨਾਂ। ਲੈ ਆ ਗਏ ਮੋਟੂ ਸਾਹਿਬ ਵੀ।
ਠੀਕ ਠਾਕ, ਤੂੰ ਸੁਣਾ।
ਮੈਂ ਤੇ ਦੱਸ ਦਿਨ ਆਉਣਾ ਨਹੀਂ ਮੈਂ।
ਲੈ ਵੇਖਿਆ।
10 ਦਿਨ ਤੇ ਜਿਹੜੇ ਫੋਨ ਲਾਈ ਜਾਂਦੇ ਸੀ, ਮੈਂ ਤਾਂ ਮਹੀਨਾ ਨਹੀਂ ਆਉਣਾ ਸੀ।
ਐਵੇਂ ਲਾਈ ਜਾਂਦੀ ਸੀ ਤੂੰ।
ਤੂੰ ਵੀ ਲਾਈ ਜਾਂਦਾ ਸੀ।
ਆਹੋ, ਦੇਖ ਲੈ, ਮੈਨੂੰ ਮਸ਼ਕਰੀਆਂ ਕਰਦਾ ਆਪਦੇ ਨਾਲ। ਪਤਾ ਕੀ ਕਹਿੰਦਾ, ਤੂੰ ਬੇਬੇ ਨਾਲ ਲੜਦੀ ਸੀ ਕਿ ਬੇਬੇ ਨੂੰ ਮੈਂ ਤਾਂ ਕਿਹਾ 10 ਦਿਨ ਆਈ ਨਾ, ਲੈ ਦੱਸ।
ਉੱਤੋਂ ਉੱਤੋਂ ਹੀ ਆਂਦਾ।
ਇਹ ਤਾਂ ਹੁਣ ਫੋਨ ਤੇ ਫੋਨ ਕਰੀ ਜਾਂਦਾ ਸੀਗਾ।
ਆਏ ਆਏ ਬੇਬੇ, ਆਏ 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 ਵੇ ਲੈ ਜਾਣਿਆ, ਆਏ ਕੰਜਰ ਨੇ ਡੇਕ ਕੇ ਧਰਤੀ ਆ।
ਆਏ ਆਏ
ਐ ਕਰਦਾ ਬੇਬੇ, ਲੈ ਦੱਸ।
ਹੋਰ।
ਢੋਈ ਲਾ ਕੇ ਰੱਖ ਦੇਣੀ ਸੀ ਮੇਰੀ, ਲੈ ਦੱਸ, ਐ ਡੇਗ ਦਿੰਦਾ। ਆਏ ਰੱਬਾ।
ਤੇ ਨਾ ਹੋਵੇ ਕਿਤੇ ਲੱਤ ਬਾਂਹ ਟੁੱਟ ਗਈ।
ਖਾ ਲਈ ਫਿਰ ਹੱਥ ਨੇ ਤੂੰ ਵੀ ਲੰਗਰ, ਮਾਰਨੀ ਮੁੱਕੀ ਮੈਂ। ਹਾਏ ਲੈ ਜਾਣਾ, ਵੇਂਹਦਾ ਹੀ ਨਹੀਂਗਾ।
ਤੂੰ ਵੇਖ ਕੇ।
ਚੂਕਣਾ ਭੰਨ ਕੇ ਰੱਖਤਾ ਮੇਰਾ।
ਟੁੱਟ ਤਾਂ ਨਹੀਂ ਗਿਆ ਹੈਂ?
ਆਏ।
ਉਹ ਅੱਗੇ ਆਂਟੀ ਪਈ ਹੈ ਤੇ ਹੁਣ ਤੂੰ ਪੈ ਗਈ ਚੂਕਣਾ ਤੜਾ ਕੇ।
ਐ ਕਰਦਾ ਬੇਬੇ, ਵੇਂਹਦਾ ਹੀ ਨਹੀਂ ਵੀ ਥਾਂ ਕਿਥਾਂ ਵੱਜੂਗੀ, ਕਦੇ ਉੱਥੇ ਸੱਟ ਦਿੰਦਾ ਮੈਨੂੰ ਲੱਤ ਅੜਾ ਕੇ, ਕਦੇ ਉੱਥੇ ਸੱਟ ਦਿੰਦਾ।
ਫਿਰ ਪਿੱਛੋਂ ਮੇਰੇ ਲੜੇ ਲੁੜੇ ਵਾਹਵਾ ਕਿ ਨਹੀਂ ਲੜੇ?
ਨਹੀਂ ਬੇਬੇ, ਇੰਨਾ ਕੁ ਇਹੋ ਜਿਹਾ ਹੀ ਚੱਲਦਾ।
ਕੁੱਟਿਆ ਸੀ ਕੱਲ੍ਹ? ਅੱਛਾ, ਤੈਨੂੰ?
ਤੂੰ ਕੁੱਟ ਖਾਣ ਵਾਲਾ, ਵੇਖ ਤਾਂ ਸਹੀ। ਉਹਦੇ ਇਧਰੋਂ ਦਿਨ ਚੜੂਗਾ ਜਿੱਦੇ ਇਹਨੇ ਕੁੱਟ ਖਾਧੀ ਬੇਬੇ।
ਮੈਂ ਤਾਂ ਆਇਆ ਹੀ ਨਹੀਂ ਦੁਕਾਨ ਤੇ।
ਮੈਂ ਬੋਲਦੀ ਜ਼ਰੂਰ ਆ, ਕੁੱਟਦੀ ਥੋੜਾ ਹੀ ਆ।
ਪਤਾ ਹੀ ਮੰਮੀ ਆਈ ਜਾਂਦੀ ਤੇ ਮੈਂ ਫਿਰ ਆ ਗਿਆ।
ਲੈ ਦੱਸ।
ਹੋਰ ਆਏ ਹੀ ਨਹੀਂ, 3 ਦਿਨ ਹੋ ਗਏ, 4 ਤੈਨੂੰ ਗਈ ਨੂੰ, ਤੇ ਦਿਨੇ ਆਏ ਹੀ ਨਹੀਂ ਘਰੇ।
ਹਾਂ, ਤੇ ਫੋਨ ਲਾਈ ਜਾਂਦਾ ਸੀ, ਕਹਿੰਦਾ ਮੇਰਾ ਜੀ ਨਹੀਂ ਲੱਗਦਾ ਤੇ ਤੂੰ ਆ ਜਾ।
ਤੇ ਮੇਰਾ ਤਾਂ ਆਪ ਨਹੀਂ ਲੱਗਿਆ, ਇਹਨੂੰ ਨਹੀਂ ਆਇਆ ਵੀ ਕੱਲੀ ਆ ਘਰੇ, ਜੀ ਉਹਦਾ ਵੀ ਨਹੀਂ ਲੱਗਦਾ ਹੋਣਾ, ਮੈਂ ਘਰੇ ਜਾ ਵੜਾਂ।
ਤੂੰ ਕੱਚ ਖਾ ਕੁੱਟ ਖਾਈਏ ਭਰਾ, ਤੂੰ ਤਾਂ ਕੁੱਟਦੀ।
ਕੁੱਟਦੀ ਸੀ ਤੈਨੂੰ ਤਾਂ ਵੱਡੇ ਨੇ। ਚੱਲ ਬੇਬੇ, ਹੁਣ ਦੱਸ, ਰੋਟੀ ਲਿਆਵਾਂ ਕਿ ਚਾਹ?
ਚਾਹ ਲਿਆ।
ਕੁਛ ਨਹੀਂ ਖਾਣਾ।
ਥੋੜਾ ਟਾਈਮ।
ਚਾਹ ਪੀ ਲਾਂਗੇ ਘੁੱਟ, ਹਾਂਜੀ, ਰੋਟੀ ਨਹੀਂ ਖਾਣੀ।
ਦੋ ਚਾਚੀ ਨੂੰ ਬੁਲਾ ਲੈਂਦੀ।
ਕੁਦੋਂ ਆਉਂਦੀ ਆ, ਅੱਜ ਤਾਂ ਆਊਗੀ, ਬੇਬੇ ਨੇ ਵੇਖ ਲਿਆ ਹੋਣਾ ਆਉਂਦੀ ਨੂੰ।
ਨਹੀਂ ਤਾਂ
ਟੱਕਰੀ ਨੀ ਤੈਨੂੰ ਰਾਹ 'ਚ ਬੇਬੇ?
ਨਹੀਂ, ਟੱਕਰੀ ਨਹੀਂ, ਉਹ ਆਊਗੀ।
ਤੂੰ ਰੌਲਾ ਪਾਇਆ ਹੈ?
ਫੋਨ ਲਾਇਆ ਸੀ ਉਹਨੇ।
ਕੀ ਗੱਲ ਆ?
ਆਂਦੀ ਅਸੀਂ ਘਰੇ ਆ, ਮੈਂ ਕਿਹਾ ਘਰੇ ਹੀ ਆ, ਆ ਜਾ।
ਨਾਲੇ ਚੱਲ।
ਚੁੱਪ ਕਰ, ਹੁਣ ਗੱਲ ਕਰੀ ਜਾਂਦੇ ਆ। ਚੱਲ ਫਿਰ ਆ ਜੂ।
ਮੇਰਾ ਵੀ ਜੀ ਤਾਂ ਨਹੀਂ ਲੱਗਿਆ ਗਾ। ਤੇ ਪਰ ਉਹਦੇ ਮੈਨੂੰ ਲਾਡੀ ਜਾਣ ਲੱਗੀ ਨੂੰ ਆਹਨਾ ਸੀ, ਕਹਿੰਦਾ ਹੁਣ 15-20 ਤੇ ਇਕੱਠੇ ਲੈ ਆਈਂ।
ਨਾ ਬੇਬੇ, ਇਹਨੂੰ ਕੀ ਕਹਿਣਾ ਹੁਣ? ਤੁਸੀਂ ਤਾਂ ਰਾਇ ਕਰ ਲਈ ਮਾਂ ਪੁੱਤਾਂ ਨੇ ਵੀ ਕੱਲੀ ਆਪਦੀ ਫਿਰੂਗੀ ਆਪੇ।
ਠੀਕ ਸੀਗੇ ਉੱਥੇ?
ਹਾਂ ਹਾਂ, ਠੀਕ ਠਾਕ, ਸਾਰੇ ਵਧੀਆ ਸੀਗੇ।
ਚੱਲ।
ਤੇ ਭੈਣ ਨੇ ਆਉਣਾ ਨੀ?
ਤੇ ਮੈਨੂੰ ਵੀ ਦੇ ਦੇ ਪਾਣੀ ਦਾ ਗਲਾਸ, ਮੇਰੇ ਨਾਲ ਕੀ ਦੁਸ਼ਮਣੀ ਆ?
ਲਿਆਉਣੀ ਆ।
ਮੈਨੂੰ ਲਿਆ ਕੇ ਦਿੱਤਾ।
ਖੈਰ ਸੁੱਖ ਤਾਂ ਪੁੱਛ ਲੈ ਭੈਣ ਦੀ।
ਪੁੱਛ ਲਈ, ਉਹ ਠੀਕ ਆ।
ਠੀਕ ਆ ਭੈਣ, ਆਂਹਦੀ ਮੈਨੂੰ ਮਿਲਣ ਨਹੀਂ ਆਉਂਦੇ ਕਦੇ।
ਅੱਛਾ।
ਮੈਂ ਕਿਹਾ
ਤੇ ਭਾਬੀ ਚੰਦਰੀ ਆਉਣ ਨਹੀਂ ਦਿੰਦੀ।
ਆਹੋ, ਜੇ ਭਾਬੀ ਮੈਂ ਚੰਦਰੀ ਹੋਵੇ ਨਾ ਤੇ ਬੇਬੇ ਨੂੰ ਨਾ ਜਾਣ ਦੇਵਾਂ।
ਜਿੱਦੇ ਤਿਆਰ ਹੁੰਦੇ ਤੇ ਲੜ ਪੈਂਦੇ, ਮੁੜ ਕੇ ਰਹਿ ਜਾਂਦੇ ਆ।
ਜੇ ਚੰਦਰੀ ਟੱਕਰੀ ਹੁੰਦੀ ਨਾ, ਫੇਰ ਪਤਾ ਲੱਗਦਾ ਤੁਹਾਨੂੰ।
ਆਏ, ਮੈਂ ਕਿਹਾ ਜਾਂਦਿਆਂ ਨੂੰ ਪਤਾ ਨਹੀਂ ਕੀ ਕੁਛ ਹੋਊਗਾ, ਲੜੀ ਜਾਂਦੇ ਹੋਣਗੇ ਤੇ ਕੋਈ ਕੁਛ ਹੱਥ ਪਾਈ ਹੋਊਗੀ।
ਆ ਜਾ ਪੁੱਤ, ਰੌਲਾ ਨਾ ਪਾ।
ਬਚਾ ਤਾਂ ਵੀ ਸ਼ੁਕਰ, ਫੇਰ ਤਾਂ ਮੈਂ 2 ਦਿਨ ਹੋਰ ਲਾ ਆਉਂਦੀ। ਮੈਂ ਤਾਂ ਲੜਾਈ ਦੀ ਮਾਰੀ ਆਈ, ਮੈਂ ਆਖਿਆ ਲੜ ਲੜ ਕੇ ਦੋਵੇਂ ਕਮਲੇ ਹੋ ਜਾਣਗੇ ਜਵਾਕ, ਉਦੋਂ ਰੋਣਗੇ।
ਤੂੰ ਉਹਨੂੰ ਕਹਿਣਾ ਸੀ ਨਾ ਕਿ ਭਾਬੀ ਤੇਰੀ ਆਉਣ ਨਹੀਂ ਦਿੰਦੀ।
ਮੈਂ ਤਾਂ ਨਹੀਂ ਆਖਿਆ ਕਿ ਉਹ ਮੈਂ ਆਖਿਆ ਲੜਦੇ ਰਹਿੰਦੇ।
ਉਹ ਸਾਰਾ ਕੁਝ ਹੀ ਜਾਣਦੀ ਹੈ ਵੀ ਭਾਬੀ ਆਉਣ ਦਿੰਦੀ ਹੈ ਕਿ ਨਹੀਂ।
ਤੇਰੇ ਵੀਰ ਦਾ ਤਾਂ ਬਹੁਤ ਜੀ ਕਰਦਾ ਆਉਣ ਨੂੰ, ਪਰ ਉਹ ਨਹੀਂ ਆਉਣ ਦਿੰਦੀ।
ਪਤਾ ਹੀ ਆ ਉਹਨੂੰ ਵੀ ਵੀਰ ਦਾ ਕਿੰਨਾ ਕੁ ਕਰਦਾ ਤੇ ਭਾਬੀ ਦਾ ਕਿੰਨਾ ਕੁ ਕਰਦਾ।
ਹਾਂ, ਮੈਂ ਤਾਂ ਨਹੀਂ, ਮੈਂ ਤਾਂ ਆਖਿਆ ਹੀ ਨਹੀਂ ਉਹ ਬਈ, ਮੈਂ ਤਾਂ ਆਖਿਆ ਹੀ ਨਹੀਂ।
ਮੈਂ ਹੈ ਨੀ ਨਾ ਲੋਕਾਂ ਵਰਗੀ, ਉਹ ਤਾਂ ਵਾਧੂ ਕਰਦੀ ਹੈ ਮੇਰਾ।
ਮੈਂ ਕਿਹਾ ਜਿੱਦੇ ਤਿਆਰ ਹੁੰਦੇ ਉਹਦੇ ਲੜ ਪੈਂਦੇ ਜ਼ਰੂਰ, ਮੁੜ ਕੇ ਮੈਂ ਕਿਹਾ ਝੋਲੇ ਰੱਖ ਦਿੰਦੇ।
ਹਾਂ,
ਮੈਂ ਤਾਂ ਨਿੱਤ ਫੋਨ ਲਾਉਣੀ ਆ ਉਹਨੂੰ।
ਉਧਰ ਨੂੰ ਜਾਣ ਕੇ ਲੜ ਪੈਂਦੀ ਐ ਇਹ।
ਹੂੰ, ਤੂੰ ਹੀ ਲੜਦਾ, ਮੈਂ ਤਾਂ ਨਿੱਤ ਰੋਜ਼ ਫੋਨ ਲਾ ਕੇ ਪੁੱਛਦੀ ਆ ਉਹਦਾ ਹਾਲ ਚਾਲ।
ਐ ਤਾਂ
ਜਵਾਕ ਵੀ ਆਂਦੇ ਮਾਮੀ ਨੀ ਆਈ, ਮਾਮੀ ਨੀ ਆਈ, ਮਾਮਾ ਨੀ ਆਇਆ। ਮੈਂ ਕਿਹਾ ਬਈ ਉਹ ਕੰਮਾਂ 'ਚ ਖੂਬੇ ਆ।
ਉਹਨੂੰ ਕਹਿਣਾ ਸੀ ਤੁਸੀਂ ਜਦੋਂ ਛੁੱਟੀਆਂ ਹੋਈਆਂ ਆ ਜਿਆ ਜੇ, ਰਹਿ ਜਿਆ ਜੇ 10 ਦਿਨ।
ਅਜੇ ਤਾਂ ਪੇਪਰ ਹੋਣੇ ਆ ਤੇ ਫੇਰ ਛੁੱਟੀਆਂ ਹੋਣਗੀਆਂ, ਉਦੋਂ ਨੂੰ ਸਿਆਲ ਟੱਪ ਜੂਗਾ।
ਹੂੰ। ਹਾਂ, ਗਰਮੀ 'ਚ ਹੀ ਆਊਗੀ ਵਿਚਾਰੀ ਹੁਣ।
ਹਾਂ, ਠੰਡ ਆ ਬਹੁਤ ਘਰੇ ਉਹਦਾ।
ਐਤਕੀ ਠੰਡ 'ਚ ਵੀ ਨੀ ਨਾ ਆਈ ਰਹਿਣ ਵਾਸਤੇ।
ਹਾਂ, ਕੰਮ ਕੁੰਮ ਬਹੁਤ ਆ ਉਹਨਾਂ ਦਾ ਘਰੇ।
ਲੱਤਾਂ ਨੱਪ ਦੇ।
ਲੱਤਾਂ ਨਾ ਨੱਪ ਦੇ ਤੇਰੀਆਂ, ਕਿਤੇ ਨੱਪ ਦੇ ਲੱਤਾਂ।
ਮੰਮੀ ਦੀ ਕਿਹਾ ਸੀ, ਲੈ ਆਹ ਸੁਣ ਲੈ, ਨਪਾ ਲਾ ਲੱਤਾਂ।
ਚੱਲ ਕੋਈ ਨੀ, ਮੇਰੀਆਂ ਲੱਤਾਂ ਨੂੰ ਕੀ ਹੋਇਆ?
ਵੇਲਾ ਕੀ ਕਹਿੰਦੀ ਆ, ਲੱਤਾਂ ਨਾ ਨੱਪਦਾ ਕਹਿੰਦੀ ਤੇਰੀਆਂ।
ਇਹ ਤਾਂ ਬੇਬੇ ਜਾਣ ਕੇ ਲੜਾਉਂਦਾ, ਲੜਾਉਂਦਾ ਬੇਬੇ ਆਪਾਂ ਨੂੰ ਜਾਣ ਕੇ, ਬੜਾ ਖਰਾਬ ਹੈ ਇਹ, ਇਹਦੇ ਮਗਰ ਨਾ ਲੱਗਿਆ ਕਰ ਤੂੰ।
ਚੱਲ ਕੋਈ ਨੀ, ਨੂੰਹਾਂ ਆਖ ਨੂੰਹਾਂ ਆਂਦੀਆਂ ਹੀ ਹੁੰਦੀਆਂ, ਫੇਰ ਕੀ ਆ। ਹਾਂ, ਨਹੀਂ ਮੈਂ ਤਾਂ ਨੀ ਮਗਰ ਲੱਗਦੀ, ਮੈਂ ਤਾਂ ਨੀ। ਚੱਲ ਨੂੰਹਾਂ ਆਂਦੀਆਂ ਵੀ ਹੁੰਦੀਆਂ ਭਾਈ, ਮੈਥੋਂ ਨੀ ਲੱਤਰੀ ਦੀਆਂ।
ਇਹ ਲੜਾਈ ਪਾਉਣ ਨੂੰ ਫਿਰਦਾ ਹੁਣ ਵੀ ਬੈਠੀਆਂ ਕਿਉਂ ਇਕੱਠੀਆਂ।
ਇਕੱਠੇ ਕਿੱਥੇ ਬੈਠੇ ਆ? ਉਹ ਕੁਰਸੀ ਤੇ ਬੈਠੇ, ਤੂੰ ਮੰਜੇ ਤੇ ਬੈਠੀ ਆ।
ਤੇ ਕੁੱਦੋ ਘਾਤੋਂ ਫਿਰ ਆਈ ਨੀ, ਜਮਾਂ ਹੀ ਨੀ ਆਈਗੀ।
ਚੱਲ ਮੈਂ ਚਾਹ ਦੀ ਘੁੱਟ ਲਿਆਵਾਂ। ਨਾ ਕਦੋਂ ਆਈ? ਤੈਨੂੰ ਤਾਂ ਸਗੋਂ ਫੋਨ ਲਾ ਲਿਆ, ਮੈਨੂੰ ਤਾਂ ਜਮਾ ਹੀ ਨਹੀਂ ਲਾਇਆ।
ਜਦੋਂ ਤੂੰ ਨਹੀਂ ਉਦੋਂ ਆਉਂਦੀ ਆ, ਉਹ ਬਾਅਦ ਚ ਕਹਿੰਦੀ ਖਬਰਾਂ ਤੇ ਬੜੀ ਦਾ ਹਿਸਾਬ ਲਾ ਲਈ।
ਅੱਛਾ,
ਬੇਬੇ ਕੋਈ ਨੀ ਕਹਿੰਦੀ, ਉਹੀ ਨੀ ਆ ਕੇ ਬੜੀ।
ਐਂ ਕਹਿੰਦੀ
ਚੱਲ ਹੁਣ ਆਉਂਦੀ ਆ ਪੁੱਛਦੀ ਆ ਨਾ।
ਆਉਂਦੀ ਆ, ਪੁੱਛ ਲਈ ਉਹਨੂੰ। ਐਂ ਕਹਿ ਦਿੰਦੀ ਉਹ, ਫਿਰ ਕਹਿੰਦੀ ਮੈਂ ਕਾਹਤੋਂ ਆ ਭਾਈ, ਵੀ ਲੜੇਗੀ ਤੂੰ ਮੇਰੇ ਨਾਲ।
ਹੂੰ, ਕੋਈ ਨਾ ਆਂਦੀ, ਮੈਂ ਤਾਂ ਕੋਈ ਗੱਲ ਨੀ, ਜਮਾ ਨੀ ਆਂਦੀ ਮੈਂ।
ਆਹੋ, ਇਹ ਵੀ ਗੱਲ ਹੋ ਸਕਦੀ।
ਉਹ ਭੋਰਾ ਲੱਕੜਾਂ ਲੈ ਗਈ, ਉਹਦੇ ਪਿੱਛੇ ਉਹਦਾ ਕੱਢਿਆ ਜਲੂਸ ਇਹਨੇ।
ਬੇਬੇ ਲੱਕੜਾਂ ਚੋਰੀ ਚੱਕਦੀ ਸੀ, ਉਹਦੇ ਮੈਂ ਤੈਨੂੰ ਦੱਸਿਆ ਹੀ ਤੇ ਉਹਦੇ ਮੇਰੇ ਨਾਲ ਲੜ ਪਈ ਸੀਗੀ।
ਲੱਕੜਾਂ ਆਪਣੀਆਂ ਲੈ ਗਈ? ਅੱਛਾ। ਹਾਂ।
ਤੇ ਪੁੱਛ ਕੇ ਜਾਂਦੀ ਸੀ ਮੇਥੋਂ ਵਿਚਾਰੀ।
ਅੱਛਾ,
ਤੇ ਇਹ ਹੁਣ ਕੀ ਹੈ ਵੀ ਬਾਲ ਲਾ, ਹੁਣ ਇਹਨੇ ਕਿਹੜਾ ਮੈਨੂੰ ਦੱਸਿਆ ਵੀ ਮੈਂ ਭਾਈ ਉਹਨੂੰ ਕਹਿ ਕੇ, ਤੇ ਮੈਂ ਤਾਂ ਉਹਦੇ ਬੋੜੀ ਬੋੜੀ ਕਰੀ ਗਈ ਵੀ ਲੱਕੜਾਂ ਲੈ ਗਿਆ ਕੋਈ ਲੱਕੜਾਂ, ਉਹ ਦੇਣੇ ਵੀ ਨਾ ਮੈਨੂੰ ਦੱਸਿਆ ਤੇ ਉਹਨੇ ਵੀ ਨਾ ਦੱਸਿਆ। ਫਿਰ ਤੂੰ ਦੱਸ ਗੁੱਸਾ ਨਹੀਂ ਆਉਂਦਾ ਬੰਦੇ ਨੂੰ?
ਤੇ ਤੂੰ ਫਿਰ ਲੜਾਈ ਕਰ ਲਈ ਉਹਦੇ ਨਾਲ?
ਮੈਂ ਆਖਿਆ ਤੂੰ ਦੱਸ ਕੇ ਚੱਕ ਲੈਂਦੀ, ਉਹ ਫਿਰ ਅੱਗੋਂ ਮੇਰੀ ਗੁੱਤਨੀ ਨੂੰ ਪਵੇ ਤੇ ਫਿਰ ਮੈਂ ਵੀ ਬੋਲੀ, ਤੈਨੂੰ ਪਤਾ ਫਿਰ ਮੈਂ ਕਿੱਥੇ ਚੁੱਪ ਕਰਨ ਵਾਲੀ।
ਹਾਂ, ਲਾ ਦੱਸ। ਹਾਂ, ਤੇਰਾ ਤਾਂ ਪਾਰਾ ਬਹੁਤ ਹਾਈ ਰਹਿੰਦਾ।
ਹਾਂ, ਫਿਰ ਮੈਂ ਨੀ ਨਾ ਚੁੱਪ ਕਰਦੀ, ਜਦੋਂ ਪਹਿਲਾਂ ਮੈਨੂੰ ਕੋਈ ਬੋਲੇ ਫਿਰ ਨੀ ਮੈਂ ਚੁੱਪ ਕਰਦੀ।
ਹਾਂ, ਠੰਡਾ ਤਾਂ ਸੁਭਾਅ ਆਪਣਾ ਹੈ ਹੀ ਨਹੀਂ।
ਹੂੰ, ਠੰਡਾ ਬੇਬੇ ਐ ਕਿਵੇਂ ਰੱਖ ਲਾਂ ਮੈਂ ਠੰਡਾ, ਨਾਲੇ ਤਾਂ ਉੱਤੋਂ ਚੋਰੀ ਕਰੇ ਨਾਲੇ ਸੀਨਾ ਚੋਰੀ।
ਤੇ ਫਿਰ ਉਹਨੇ ਹੁਣ ਕਾਹਦਾ ਆਉਣਾ ਸੀਗਾ?
ਚੱਲ ਨਾ ਆਵੇ, ਦਫਾ ਹੋਵੇ, ਇੱਥੇ ਹੀ ਆਉਣਾ ਭੌਂਕਦੀ ਨੇ, ਫਿਰ ਵੇਖ ਲਈ ਤੇਰੇ ਕੋਲ।
ਹੁਣ ਆਵੇ, ਅਗਲੇ ਨੂੰ ਤਾਂ ਕੁੱਟਦੇ ਆ ਫੜ ਕੇ ਤੇ ਕਿਹਨੇ ਆਉਣਾ।
ਹਾਂ, ਤੇ ਆਵੇ ਇੱਥੇ ਕੀ ਅਗਲਾ। ਤੂੰ ਉਹਨੂੰ ਆਂਦੀ ਭਾਈ ਮੇਰੀ ਸੱਸ ਘਰੇ ਹੈ ਨੀ, ਤੇ ਗੇੜਾ ਮਾਰ ਜਾ ਕਰੀ ਨਾ, ਮਾੜਾ ਮੋਟਾ ਮੇਰੇ ਨਾਲ ਕੰਮ ਕਰਾ ਜਾ ਕਰੀ।
ਉਹ ਨੀ ਆਉਂਦੀ, ਬਥੇਰੀ ਐ ਇਦੂ ਗੱਲੋਂ।
ਕੰਮ ਤਾਂ ਕਰ ਹੀ ਜਾਂਦੀ ਹੂੰ, ਮਾੜਾ ਮੋਟਾ ਆ ਜਾਂਦੀ ਤਾਂ।
ਕੁਛ ਨੀ ਆਉਂਦੀ, ਹਾਂ ਆ ਜਾਂਦੀ ਤਾਂ ਕਰ ਜਾਂਦੀ, ਹੁਣ ਤਾਂ ਮੈਂ ਆਪੇ ਹੀ ਕਰਦੀ ਰਹੀ ਆ, ਸਣੇ ਜਵਾਕਾਂ ਨੂੰ ਸਾਂਭਦੀ ਸਾਂ।
ਤੂੰ ਉਹਨੂੰ ਦੱਸ ਫੋਨ ਹੀ ਕਰ ਦਿੰਦੀ ਵੀ ਆ ਜਾ।
ਮੈਂ ਤਾਂ ਆਪ ਨੀ ਫਿਰ ਫੋਨ ਲਾਇਆ, ਕਾਹਦੇ ਵਾਸਤੇ ਲਾਉਣਾ ਸੀ ਜਦੋਂ ਅਗਲੀ ਆਈ ਨੀ।
ਆਕੜੀ ਦੋ ਘਰੀ ਨਾ ਚੱਲਦੀ ਹੁੰਦੀ, ਇੱਕ ਜਣਾ ਉੱਚਾ ਹੋ ਜੇ, ਇੱਕ ਜਣਾ ਨੀਵਾਂ ਹੋ ਜੇ।
ਚੱਲ ਕੋਈ ਨੀ, ਹੁਣ ਤੂੰ ਆ ਗਈ ਨਾ ਤੇ ਹੁਣ ਵੇਖੀ ਭੱਜੀ ਆਊਗੀ।
ਹਾਂ, ਹੁਣ ਤਾਂ ਆਊਗੀ।
ਹੁਣ ਤੂੰ ਕੀ ਭਾਲਦਾ ਮੈਥੋਂ?
ਮੇਰਾ ਤਾਂ ਇਰਾਦਾ ਸਵੇਰੇ ਪਿੰਡ ਜਾ ਆਵਾਂ ਮਿਸ਼ਰੀ ਵਾਲੇ।
ਰਹਿਣ ਦੇ ਹੁਣ, ਇੰਨੇ ਦਿਨਾਂ ਤੋਂ ਤਾਂ ਅੱਗੇ ਆਈ ਆ, ਹੁਣ ਪਿੰਡ ਜਾ ਆਵਾਂ। 4 ਦਿਨ ਹੋ ਗਏ ਤੈਨੂੰ ਗਈ ਨੂੰ।
ਚੱਲ ਹੁਣ ਹੁਣ ਤਾਂ ਵਾਹ ਵਾਹ ਧੁੱਪ ਜੀ ਨਿਕਲੀ ਹੈ, ਮਿਲ ਗਿਆ ਨਾਲ।
ਕੋਈ ਨੀ, ਹੋਰ ਹੋ ਜਾਂਦੇ, ਕੋਈ ਨੀ, ਮੈਨੂੰ ਵੇਖ ਆਉਂਦੇ ਵਿਆਹ ਵੂ, ਫਿਰ ਜਾਂਦੀ ਰਹੀ।
ਇਹ ਕਹਿੰਦੀ ਨਾ, ਇਹਨੂੰ ਉਹਦੇ ਨੀ ਬੁਲਾਇਆ ਤੈਨੂੰ। ਇਹ ਕਹਿੰਦੀ ਵੀ ਮੈਂ ਵਿਆਹ ਜਾਣਾ ਤੇ ਪਸ਼ੂ ਤੁਹਾਡਾ ਕੌਣ ਸਾਂਭੂਗਾ?
ਹਾਂ। ਅੱਛਾ, ਤਾਂ ਦੀ ਫੋਨ ਲਾਉਂਦੀ ਸੀ।
ਹੋਰ ਹਾਂ।
ਦੇਖ ਲੈ ਬੇਬੇ ਕਿੱਡੀਆਂ ਉਂਗਲਾਂ ਲਾਉਂਦਾ ਇਹ। ਊਂ ਕਿਹੜਾ ਚਿੱਤ ਲੱਗਿਆ ਸੀਗਾ।
ਦਾ ਦੱਸ। ਉਹ ਮੈਂ ਆਖੀ ਜਾਨੀ ਆ, ਮੈਂ ਕਹਿੰਦਾ ਕਦੇ ਨੀ ਝੋਲਾ ਫੜਨਾ ਸੀ ਤੇ ਅੱਜ ਕਿਵੇਂ ਛਾਲੀ ਆਉਂਦੀ। ਵਿਆਹ ਪਰਸੋਂ ਜਾਣਾ।
ਹਾਏ ਬੇਬੇ, ਤੂੰ ਵੀ ਵੇਖ ਲੈ, ਮਿੰਟ 'ਚ ਹੀ ਇਹਦੇ ਮਗਰ ਲੱਗ ਗਿਆ ਨੀ ਇਹ ਚੁਗਲਖੋਰ ਦੇ।
ਨਹੀਂ।
ਝੋਲਾ ਤਾਂ ਤਾਂ ਫੜਨਾ ਇਸੇ ਨੇ ਆਖਿਆ ਵੀ ਪੈਸੇ ਲਿਆਈ ਉਹਨੇ ਕਢਾ ਕੇ ਤੇ ਵਿਆਹ ਤੇ ਵਡਾਇਆ ਹੋਵੇ।
ਹੂੰ। ਪੈਸੇ ਤਾਂ ਬੇਬੇ ਨੇ ਦੇ ਹੀ ਦੇਣੇ ਆ ਮੈਨੂੰ ਫੇਰ ਵੀ, ਕਿੱਥੇ ਫਿਰਦਾ ਤੂੰ? ਭਲਾ ਮੈਂ ਝੋਲਾ ਫੜਦੀ ਚਾਹੇ ਨਾ ਫੜਦੀ, ਪੈਸੇ ਤਾਂ ਉਹਨੇ ਦੇਣੇ ਹੀ ਸੀ।
ਮੈਂ ਤਾਂ ਇੱਥੇ ਫਿਰਦਾ ਬਾਈ।
ਨਹੀਂ, ਮੈਂ ਤਾਂ ਖੁਸ਼ੀ ਬੜੀ ਹੋਈ, ਮੈਂ ਆਖਿਆ ਹੈ ਅੱਜ ਤਾਂ ਛਾਲੀ ਆਉਂਦੀ।
ਬੇਬੇ ਇਹਦੇ ਮਗਰ ਲੱਗਦੀ ਆ ਤੂੰ, ਐਵੇਂ ਉਂਗਲਾਂ ਲਾਈ ਜਾਂਦਾ।
ਨਹੀਂ, ਉਂਗਲਾਂ ਤਾਂ ਨਹੀਂ ਲਾਉਂਦਾ। ਨਾ ਮੈਂ ਲੱਗਾ, ਮੈਂ ਉਂਗਲਾਂ ਮਗਰ ਨਹੀਂ ਲੱਗਦੀ।
ਦੋ ਉਂਗਲ ਤੇ ਇੱਥੇ ਫੜ।
ਕਮਲ ਨਾ ਮਾਰਿਆ ਕਰ।
ਲੈ ਕਮਲ ਨਾ ਮਾਰਿਆ ਕਮਲ ਤੇ ਹੋਈ। ਕਮਲ ਕਿਹੜਾ ਸੱਚ?
ਜਿਹੜਾ ਕਮਲ ਮਾਰਦਾ।
ਕਿਹੜਾ ਕਮਲ?
ਚੱਲ ਮੈਂ ਤਾਂ ਚਾਹ ਲਿਆਉਣੀ ਆ ਬਣਾ ਕੇ, ਤੁਸੀਂ ਕਰੋ ਗੱਲਾਂ ਬਾਤਾਂ।
ਮੈਨੂੰ ਨੀ ਲੱਗਦਾ ਲੈ ਜਾ ਤੂੰ ਚਾਹ।
ਮੈਂ ਲਿਆਉਣੀ ਆ।
ਗੱਲਾਂ ਬਾਤਾਂ ਕਾਹਦੀਆਂ, ਜੇ ਅਸੀਂ ਕਰਾਂਗੇ ਆਖੀ ਸਾਡੀ ਚੁਗਲੀਆਂ ਕਰਦੇ ਆ।
ਚੱਲ ਚੱਲ
ਮੈਂ ਤਾਂ ਕੋਈ ਨੀ ਕਹਿੰਦੀ ਬੇਬੇ ਚੁਗਲੀਆਂ ਕਰਦੇ ਆ।
ਚੱਲ ਚਾਹ ਲੈ ਕੇ।
ਅੱਜ ਤਾਂ ਚਾਹ ਲੌਂਗ ਲੈਚੀਆਂ ਵਾਲੀ ਬਣੂਗੀ, ਕਿਉਂ ਵਿਆਹ ਜਾਣਾ ਨਾ। ਇਹ ਤਾਂ ਅੱਜ ਆ-
ਭੈਣੇ ਆ ਗਈ?
ਹਾਂ, ਆ ਗਈ ਭੈਣੇ।
ਹੋਰ?
ਠੀਕ ਠਾਕ ਆ ਤੂੰ?
ਵਧੀਆ, ਤੇ ਤੂੰ ਦੱਸ ਕਿਵੇਂ? ਠੀਕ ਠਾਕ?
ਠੀਕ ਆ, ਹੋਰ ਜਵਾਕ ਜੱਲੇ ਠੀਕ ਆ?
ਖੈਰ ਸੁੱਖ ਨਾ ਮੁੜੀ? ਤੇ ਦੂਜਾ ਹੋਰ? ਪਤਾ ਲੱਗਿਆ ਸੀ, ਮੈਂ ਕਿਹਾ ਚੱਲ ਅੱਜ ਤੂੰ ਆਖਿਆ ਮੈਂ ਆਉਣੀ ਆ, ਤੇ ਮੈਂ ਕਿਹਾ ਚੱਲ ਮੈਂ ਵੀ ਜਾਨੀ ਮੈਂ ਵੀ ਜਾ ਵੜਦੀ ਆ ਮੈਂ ਕਿਹਾ।
ਠੀਕ ਠਾਕ ਵਧੀਆ। ਹੋਰ ਮੈਂ ਤਾਂ ਆ ਗਈ ਫਿਰ। ਹਾਂ ਹਾਂ।
ਤੇ ਨਾ, ਮੈਂ ਨਹੀਂ ਆਈ, ਇਹਦੇ ਕੋਲ ਕੀ ਆਉਣਾ।
ਤੇ ਉਹਦੇ ਦੀ ਨਹੀਂ ਆਈ ਘਰੇ? ਹਾਂ।
ਇਹ ਤਾਂ ਉਦੋਂ ਤੇਰੇ ਸਾਹਮਣੇ ਲੱਕੜਾਂ ਪਿੱਛੇ ਇਹਨੇ ਮੇਰਾ ਜਲੂਸ ਕੱਢ ਦਿੱਤਾ। ਮੈਂ ਇਹਦੇ ਕੋਲ ਕੀ ਆਉਣਾ, ਤੇ ਲੜਾਕੀ ਬਹੁਤ ਆ।
ਸੱਚੀ?
ਤੇ ਹੋਰ।
ਲੈ।
ਮੈਂ ਤਾਂ ਪੁੱਛ ਕੇ ਲਗਾਈ ਲੱਕੜਾਂ ਨਾਲ।
ਆਸੇ ਪੁੱਛ ਕੇ ਗਈ ਤੇ ਕਾਹਤੋਂ ਲੜੀ?
ਹਾਂ, ਤੇ ਬਹੁਤ ਮੇਰੇ ਨਾਲ ਉਦੋਂ ਮੇਰਾ ਜਲੂਸ ਕੱਢ ਦਿੱਤਾ ਇਹਨੇ ਫੜ ਕੇ।
ਲੱਕੜਾਂ ਪਿੱਛੇ?
ਹੋਰ।
ਲੈ ਮੁੱਠ ਲੱਕੜਾਂ ਸੀ।
ਮੁੱਠ ਲੱਕੜਾਂ ਪਿੱਛੇ ਇਹਨੇ ਤਾਂ ਮੇਰਾ ਜਲੂਸ ਕੱਢ ਦਿੱਤਾ। ਇਹ ਤਾਂ ਮੈਂ ਦੂਜਾ ਉਹ ਤੂੰ ਹੈ ਹੀ ਨਹੀਂ ਸੀਗੀ ਇੱਥੇ।
ਲੈ ਦੱਸ।
ਲੈ ਆ ਗਈ ਚਾਚੀ।
ਹਾਂ, ਆ ਗਈ।
ਤੇ ਹੁਣ ਕਿਵੇਂ ਤੈਨੂੰ ਘਰ ਦਿਸ ਗਿਆ ਹੈ? ਉਦੋਂ ਦੀ ਤਾਂ ਤੂੰ ਆਈ ਨੀ ਬੇਬੇ, ਹੈ ਨੀ ਸੀ ਘਰੇ।
ਨਹੀਂ, ਇੱਕ ਤਾਂ ਚਾਚੀ ਕੁੱਟ ਖਾਵੇ, ਉਦੋਂ ਤੋਂ ਫੇਰ ਕਵੇ ਆ ਗਈ ਚਾਚੀ ਹੁਣ।
ਇੱਕ ਤੇ
ਆ ਇਹਦੇ ਮਗਰ ਨਾ ਲੱਗੇ ਤੇ ਮੇਰੀ ਸੱਜਰੀ ਸੌਕਣ ਬਣਿਆ ਰਹਿੰਦਾ।
ਤੇ ਦੂਜਾ ਤੇ ਉਦੋਂ ਤੂੰ ਮੇਰੀ ਥੋੜੀ ਬੇਇੱਜ਼ਤੀ ਕੀਤੀ ਆ, ਫਿਰ ਮੈਂ ਤਾਂ ਤਾਂ ਹੀ ਨਹੀਂ ਆਈਗੀ ਲੱਕੜਾਂ
ਇਹ ਤਾਂ ਲੜਾਉਂਦਾ ਹੈ ਸਾਰਿਆਂ ਨਾਲ ਮੈਨੂੰ।
ਮੈਂ ਤਾਂ ਪੁੱਛਣਾ ਨਾ ਹੋਵੇ ਵੀ ਤੂੰ ਵੱਡੀ ਆ ਤੇ ਉਹ ਵੱਡੀ ਆ।
ਪਿੱਛੇ।
ਹਾਂ।
ਤੇ ਫੇਰ ਕੀ ਹੋ ਗਿਆ ਚਾਚੀ, ਤੂੰ ਵੀ ਮੁੱਕਰ ਗਈ, ਤੂੰ ਆਖਦੀ ਮੈਂ ਚੱਕਿਆ, ਮੈਂ ਪੁੱਛਿਆ, ਮੈਨੂੰ ਕਿਹੜਾ ਤੂੰ ਆਏਂ ਕਿ ਤੂੰ ਤਾਂ ਆਪ ਮੇਰੀ ਗੁੱਤ ਨੂੰ ਪੈਂਦੀ ਸੀ, ਫਿਰ ਮੈਂ ਕਿੱਥੇ ਚੁੱਪ ਕਰਨ ਵਾਲੀ।
ਗੁੱਤ ਹੂੰ ਗੁੱਤ ਫੜ ਕੇ ਤੇ ਉਹਨਾਂ ਦੇ ਘਰ ਤੱਕ ਧੁੰਦੀ ਲਗਾਈ ਉਹਨੂੰ।
ਲੈ ਦੱਸ।
ਲਗਾਈ ਧੁੰਦੀ, ਕਿੱਡੇ ਝੂਠ ਮਾਰਦਾ ਉਦੋਂ ਆ।
ਚੱਲ ਕੋਈ ਨੀ, ਛੱਡ ਪਰੇ। ਤੇ ਹੋਰ ਸੁਣਾ, ਠੀਕ ਠਾਕ?
ਠੀਕ ਆ, ਵਧੀਆ।
ਮੈਂ ਅੱਗੇ ਬੇਬੇ ਨੂੰ ਕਹੀ ਜਾਂਦੀ ਆ, ਮੈਂ ਕਿਹਾ ਬੇਬੇ ਜੇ ਤੂੰ ਆ ਗਈ ਨਾ, ਜੋ ਵੀ ਆਊਗੀ, ਓਨੇ ਦਿਨ ਕੋਈ ਨਹੀਂ ਆਇਆ ਮੇਰੇ ਕੋਲ।
ਤੇਨੇ ਫੋਨ ਲਾਇਆ ਸੀ, ਮੈਂ
ਆਹੋ, ਤੇ ਮੈਨੂੰ ਫੋਨ ਲਾਇਆ ਸੀ ਤੇ ਆਂਹਦੀ ਮੈਂ ਰਾਹ ਚ ਆ ਕੇ ਆਉਣੀ ਆ ਬਸ, ਤੇ ਤੂੰ ਵੀ ਆ ਜਾ ਕੇ। ਤੇ ਦੂਜਾ ਉਹ ਹੁਣ ਮੇਰੇ ਨਾਲ ਲੜਦੀ ਆ ਕਿ ਤੂੰ ਆਈ ਨੀ ਗੀ ਉਦਣ ਦੀ, ਤੇ ਮੈਂ ਆਖਿਆ, ਮੈਂ ਕਿਹਾ ਤਾਂ ਲੜਾਕੀ ਬਹੁਤ ਆ, ਮੈਂ ਇਹਦੇ ਕੋਲ ਕੀ ਲੈਣ ਆਉਣਾ।
ਚੱਲ ਕੋਈ ਨੀ।
ਮੈਨੂੰ ਗਈ ਨੂੰ 4 ਦਿਨ ਲੱਗ ਗਏ ਤੇ ਮੈਂ ਕਿਹਾ ਚੱਲ ਨਿੱਕੇ ਨਿੱਕੇ ਨਿਆਣੇ ਆ ਤੇ ਕੰਮ ਕੁਮ ਕਰਾ ਜਾ ਕਰਦੀ।
ਤੇ ਮੈਂ ਤਾਂ ਤਾਂ ਹੀ ਨਹੀਂ ਆਈ ਗੀ ਉਦਣ।
ਤਾਂ ਨਹੀਂ ਕਰਾਉਂਦੀ ਜੇ ਅਗਲੇ ਨੇ ਫੜ ਕੇ ਕੁੱਟਤਾ, ਉੱਤੋਂ ਕੰਮ ਕਰਾਵੇ।
ਹੋਰ ਮੈਂ ਤਾਂ
ਮੈਨੂੰ ਕੀ ਪਤਾ ਸੀ, ਮੈਨੂੰ ਕਿਹੜਾ ਇਹਨੇ ਦੱਸਿਆ ਵੀ ਮੈਂ ਲੜਦੀ
ਇਹ ਤਾਂ ਮੈਥੋਂ ਵੱਖਿਆਂ ਚ ਖਾਊਗਾ ਜਿਹੜਾ ਚੁਗਲਖੋਰ ਬਣਿਆ ਫਿਰਦਾ ਚਾਰ ਚੁਫੇਰੇ ਨਾਰਦ ਮੁਨੀ।
ਨਹੀਂ ਕੁੱਟਿਆ ਦੋਨੋਂ ਚੱਲ।
ਤੂੰ ਕਿਉਂ ਨਾਰਦ ਮੁਨੀ ਬਣਿਆ ਫਿਰਦਾ ਰੰਨਾਂ ਚ ਧੰਨਾ ਹੈ? ਐਵੇਂ ਉਂਗਲਾਂ ਲਾਈ ਜਾਂਦਾ ਤੂੰ।
ਉਹ ਇੱਕ ਦੋ ਦਾ ਸੀ ਆਉਣਾ ਨਹੀਂ ਸੀ ਦੱਸ।
ਆਉਣਾ ਨਹੀਂ ਸੀ ਕੁੱਦੋ ਚਾਚੀ, ਫੇਰ ਕਿਹੜਾ ਮੈਂ ਮਰ ਜਾਂਦੀ, ਫਿਰ ਵੀ ਮੈਂ ਕੰਮ ਧੰਦਾ ਕਰ ਲੈਂਦੀ।
ਆ ਲੈ, ਐ ਬੋਲਦੀ ਹੁਣ।
ਬੋਲੂੰਗੀ, ਨਾ ਸਤਾਇਆ ਕਰੋ।
ਤੇ ਆਹ ਵੇਖ ਲੈ ਹੁਣ ਫੇਰ ਵੇਲਾ ਤੇਰੇ ਸਾਹਮਣੇ ਨਹੀਂ ਬੋਲਣੋਂ ਹਟਦੀ, ਤੇ ਫੇਰ ਆਵੇ ਕੀ ਇਹਦੇ ਕੋਲੇ?
ਕੁੱਟ ਖਾ ਲੂਗੀ ਤੇ ਟਿਕ ਜੂਗੀ।
ਆਵੇ ਇਹਦੇ ਕੋਲੇ ਕੀ ਫੇਰ, ਹੁਣ ਤੇਰੇ ਸਾਹਮਣੇ ਵੇਲਾ ਕੀ ਕੁਛ ਕਰੀ ਜਾਂਦੀ।
ਇਹਦੇ ਵੱਸ ਨਹੀਂ ਕੁਛ।
ਹਾਂ।
ਇਹ ਲੜਾਈ ਚਾਹੁੰਦੀ ਸਾਰਾ ਦਿਨ।
ਤੇ ਤੂੰ ਉਦਣ ਹੁੰਦੀ ਤਾਂ ਕਦੇ ਨਹੀਂ ਸੀ ਆਹ ਕੁਛ ਹੋਣਾ ਗਾ, ਜਿੰਨਾ ਮੇਰੇ ਨਾਲ ਕੁਛ ਉਦਣ ਹੋਇਆ।
ਨਹੀਂ, ਮੈਨੂੰ ਤਾਂ ਦੱਸਿਆ ਹੀ ਨਹੀਂ, ਤੂੰ ਵੀ ਨਹੀਂ ਦੱਸਿਆ ਫੋਨ ਤੇ ਵੀ ਭਾਈ ਮੇਰੇ ਨਾਲ ਲੜੀ ਆ ਇਹ।
ਤੇ ਮੈਂ ਪੁੱਛ ਕੇ ਹੀ ਲਗਾਈ ਆ, ਲੱਕੜਾਂ ਇੰਨੀਆਂ ਸੀਗੀਆਂ ਜਿਹੜੀਆਂ ਮੈਂ ਪੁੱਛ ਕੇ ਲੈ ਚੱਲੀ ਸੀਗੀ, ਤੇ ਉਹ ਵੀ ਇਹਨੇ ਸਟਾ ਲਈਆਂ, ਨਾਲ ਮੇਰੇ ਨਾਲ ਜੁੰਡੋ ਜੁੰਡੀ ਹੋਈ ਆ।
ਚੱਲ ਕੋਈ ਨਹੀਂ। ਹਾਂ।
ਚਾਹ ਤੇਰੀ ਪਰ ਸਾਗ ਧਰਿਆ ਤੱਕ ਨਹੀਂ ਆਈ।
ਚੱਲ ਤੂੰ ਛੱਡ ਪਰੇ, ਮੂੰਹ ਮਿੱਠਾ ਕਰ, ਮੇਰਾ ਜੀਜਾ ਆਇਆ ਸੀ ਵਿਆਹ ਕਹਿਣ।
ਅੱਛਾ।
ਮੇਰੀ ਭਾਂਜੀ ਦਾ ਵਿਆਹ ਗਾ।
ਵਧਾਈਆਂ ਫਿਰ ਤੈਨੂੰ।
ਹਾਂ, ਲੈ ਖਾ ਲੈ, ਕੀ ਖਾਣਾ ਚੱਕ ਲੈ।
ਵਧਾਈਆਂ ਫਿਰ ਤੈਨੂੰ ਹੈ।
ਖਾ ਕੇ ਡੱਬਾ ਸਾਰਾ ਤੋਂ ਤੱਕ ਉਹ ਹੈਗੀ ਬਸ।
ਤੇ ਹੋਰ ਮੈਂ ਕਿਹਾ ਸੱਚ ਬੇਬੇ, ਉਹ ਗੰਢ ਲੈ ਕੇ ਆਇਆ ਸੀ, ਮੈਂ ਫਿਰ ਇੱਕ ਪੂਰਾ ਦੇਤਾ।
ਹਾਂ।
ਤੇ 100 ਰੁਪਈਆ ਦੇਤਾ।
ਚਲੋ, ਚੰਗਾ ਹੋ ਗਿਆ।
ਚਾਚੀ ਨੂੰ ਤਾਂ ਦੇਤਾ, ਤੈਨੂੰ ਪੁੱਛਿਆ ਵੀ ਮਿੱਠਾ ਖਾ ਲਾ?
ਮੈਨੂੰ ਨਹੀਂ ਪੁੱਛਿਆ।
ਲੈ।
ਇਹ ਤਾਂ ਆਵਦੀ ਕੁੜੀ ਕੋਲੋਂ ਰੱਜ ਕੇ ਆਈ ਆ।
ਨਹੀਂ, ਨਹੀਂ ਬੇਬੇ, ਲੈ ਫੜ ਖਾ ਲਾ ਤੂੰ।
ਨਹੀਂ, ਮੈਂ ਨਹੀਂ ਖਾਣਾ।
ਮਿੱਠਾ ਖਾਂਦੀ ਤਾਂ ਹੈ ਨਹੀਂ ਬੇਬੇ, ਮੈਂ ਤਾਂ।
ਨਾ, ਹੁਣ ਤਾਂ ਮੈਂ ਖਾਣਾ ਹੀ ਨਹੀਂ।
ਬੇਬੇ, ਤੂੰ ਜਾਣ ਕੇ ਕਹਿੰਦਾ, ਤੂੰ ਖਾਂਦੀ ਤਾਂ ਹੁੰਦੀ ਨਹੀਂ ਮਿੱਠਾ, ਤੈਨੂੰ ਪਤਾ ਹੀ
ਲੈ ਦੱਸ, ਕਿਉਂ ਮੈਨੂੰ ਮੂੰਹ ਕਰਾਇਆ?
ਹਾਂ, ਲੈ।
ਦੱਸ।
ਖਾਣਾ।
ਕੋਈ ਮੈਨੂੰ ਸ਼ੂਗਰ ਨਹੀਂ ਗੀ।
ਤੂੰ ਪੁੱਛਿਆ ਹੀ ਨਹੀਂ, ਚਾਚੀ ਨੂੰ ਪੁੱਛ।
ਬੇਬੇ, ਇਹਦੇ ਮਗਰ ਨਾ ਲੱਗ, ਕਿਤੇ ਇਹ ਮੈਥੋਂ ਘੋਟਣੇ ਖਾ ਲੂਗਾ ਹੁਣੇ। ਚੱਲ ਵੇ ਇੱਥੋਂ ਖੜਾ ਹੋ ਜਾ, ਤੈਨੂੰ ਤਾਂ ਮੈਂ ਦਿੰਨੀ ਤੱਤੀ ਚਾਹ ਬਣਾ ਕੇ ਕੇਰਾਂ।
ਚਾਹ ਕਿਹੋ ਜਿਹੀ ਮੈਨੂੰ, ਜਿਹੋ ਜਿਹੀ ਮੰਮੀ ਨੂੰ ਪਿਆ ਸੀ ਆਏ ਨੂੰ, ਉਹੋ ਜਿਹੀ ਮੈਨੂੰ ਪਿਆ।
ਮੈਂ ਆਪੇ ਪਿਆ ਦੂੰ ਮੰਮੀ ਨੂੰ ਤੈਨੂੰ।
ਨਹੀਂ, ਇਹ ਆਂਹਦੀ ਕਿ ਵਿਆਹ ਜਾਣਾ, ਤੂੰ ਨਾਲ ਚੱਲ, ਤੇ ਉੱਥੇ ਮੈਂ ਤੈਨੂੰ ਚਾਹ ਨਹੀਂ ਦੇਣੀ।
ਮੈਨੂੰ ਕਿਹੜਾ ਦੇਣੀ?
ਬੇਬੇ, ਕਾਹਨੂੰ ਨਹੀਂ ਦੇਣੀ, ਲੈ ਦੱਸ, ਤੇਰਾ ਤਾਂ ਕਿੰਨਾ ਇੱਜ਼ਤ ਕਰਦੇ ਨੇ।
ਨਾ, ਮੈਂ ਤਾਂ ਭੈਣ ਤੜਕੇ ਆਉਂਗੀ।
ਪੁੱਛਿਆ ਹੀ ਨਹੀਂਗਾ, ਪੁੱਛਣਾ ਹੀ ਨਹੀਂਗਾ।
ਮੈਂ ਤਾਂ ਤੜਕੇ ਜਾਊਂ।
ਹਾਂ, ਨੰਦਾ ਤੇ ਜਾ ਵੜੀਂ।
ਪੁੱਛਣਾ, ਲੈ ਦੱਸ ਕੁੜੇ, ਬੇਬੇ ਨੂੰ ਕਾਹਨੂੰ ਨਹੀਂ ਪੁੱਛਣਾ?
ਭੈਣੇ, ਇੰਨੀ ਠੰਡ ਆ।
ਹਾਂ।
ਤੂੰ ਤਾਂ ਮੇਲੇ ਨਾਲ
ਮੰਮੀ ਦੇ ਕੋਲ ਆਣਾ।
ਚੰਗਾ।
ਹੋਰ ਫਿਰ ਆਪ ਤੜਕੇ ਚੱਲ ਵੜਾਂਗੀ।
ਚੱਲ ਮੈਂ ਲਿਆਉਣੀ ਆ ਚਾਹ ਤੁਹਾਡੇ ਵਾਸਤੇ।
ਚੱਲ ਤੜਕੇ ਚੱਲ ਵੜਾਂਗੇ ਫਿਰ ਆਪਾਂ।
ਹੋਰ।
ਅੱਜ ਚਾਹ ਪਿਆਊਗੀ ਅੱਜ ਤਾਂ ਬਸ।